ਮੈਨੇ ਦਿਨ ਸਤ ਤੋਂ ਵੱਡੀ ਖਬਰ ਸੁਣਾਉਣਿਆ ਤੁਹਾਨੂੰ ਕਿ ਗੈਂਗਸਟਰਾਂ ਤੇ ਪੁਲਿਸ ਵਿਚਾਲੇ ਜਿਹੜੀ ਮੁੱਠ ਭੇੜ ਦੱਸੀ ਜਾ ਰਹੀ ਆ ਪੁਲਿਸ ਤੇ ਜਿਹੜਾ ਗੈਂਗਸਟਰਾਂ ਦੇ ਵਿਚਾਲੇ ਜਿਹੜਾ ਮੁੱਠ ਭੇੜ ਆ ਉਹ ਦੱਸੀ ਜਾ ਰਹੀ ਆ ਤੇ ਇੱਕ ਗੈਂਗਸਟਰ ਆ ਜਿਹੜਾ ਉਹਦਾ ਅਨਕਾਊਂਟਰ ਕੀਤਾ ਗਿਆ ਇਹ ਵੱਡੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਆ ਤੁਸੀਂ ਪੂਰੀ ਖਬਰ ਦੇ ਨਾਲ ਬਣੇ ਰਹੋ ਤੁਹਾਨੂੰ ਦੱਸਦੇ ਆ ਕੱਲੀ-ਕੱਲੀ ਖਬਰ ਹੈ ਕਿ ਕੰਮੇ ਅਨਕਾਊਂਟਰ ਹੁੰਦੇ ਆ ਕਵੇ ਪੰਜਾਬ ਦੇ ਵਿੱਚ ਤੇ ਤੁਸੀਂ ਬਣੇ ਰਹੋ ਤੇ ਤੁਹਾਨੂੰ ਦੱਸਦੇ ਆ ਕਿ ਕਿਹੜੇ ਗੈਂਗਸਟਰ ਦਾ ਜਿਹੜਾ ਅਨਕਾਊਂਟਰ ਹੋਇਆ ਕਿਹੜੀ ਪੁਲਿਸ ਨੇ ਕੀਤਾ ਕਿੱਥੇ ਕੀਤਾ ਕਿਉਂ ਕੀਤਾ ਤੇ ਤੁਹਾਡੇ ਵੱਡੇ ਸਵਾਲ ਵੀ ਅਸੀਂ ਲੈਣੇ ਆ ਤੁਸੀਂ ਕਮੈਂਟ ਵੀ ਆਪਣੀ رائے ਜ਼ਰੂਰ ਦਿਓ ਬੈਰਜੀ ਦਾ ਖਾਲਸਾ ਬੈਰਜੀ ਕੀ ਫਤਿਹ ਐ ਸਮੇਂ ਦੀ ਸਭ ਤੋਂ ਵੱਡੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਆ ਗੈਂਗਸਟਰਾਂ ਤੇ ਪੁਲਸ ਬੱਚਾ ਵਾਲੇ ਜਿਹੜਾ ਗੋਲੀਬਾਰੀ ਹੋਈ ਆ ਇੱਕ ਆ ਗੈਂਗਸਟਰ ਆ ਜਿਹੜਾ ਉਹਦਾ ਅਨਕਾਊਂਟਰ ਕੀਤਾ ਗਿਆ ਹੁਣ ਤੁਹਾਨੂੰ ਦੱਸ ਦਈਏ ਕਿ ਖਰੜ ਪੁਲਸ ਵੱਲੋਂ ਜਿਹੜਾ ਇਹ ਵੱਡਾ ਦਾਵਾ ਕੀਤਾ ਜਾ ਰਿਹਾ ਕਿ ਗੈਂਗਸਟਰ ਵਿਚਾਲੇ ਜਿਹੜੀ ਆ ਮੁੱਠਪੇੜ ਹੁੰਦੀ ਆ ਤੇ ਇੱਕ ਗੈਂਗਸਟਰ ਲੱਕੀ ਪਟਿਆਲ ਦਾ ਗੁਰਗਾ ਦੱਸਿਆ ਜਾ ਰਿਹਾ ਉਹਨੂੰ ਜਿਹੜਾ ਅਨਕਾਊਂਟਰ ਕੀਤਾ ਗਿਆ ਕਿ ਪੈਰ 'ਚ ਗੋਲੀ ਵੱਜੀ ਆ ਤੇ ਇਹ ਸਭ ਤੋਂ ਵੱਡੀ ਖਬਰ ਆ ਉਹ ਤੁਹਾਨੂੰ ਦੱਸ ਦਿੰਦੇ ਪੁਲਿਸ ਨੇ ਜਿਹੜਾ ਜਾਣਕਾਰੀ ਅਨੁਸਾਰ ਪੁਲਿਸ ਨੇ ਦੱਸਿਆ ਕਿ ਰਣਵੀਰ ਸਿੰਘ ਰਾਣੇ ਨੂੰ ਕਾਬੂ ਕਰਕੇ ਉਹਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਬੀਤੀ ਦਿਨੀ ਚੰਡੀਗੜ੍ਹ ਦੇ ਸੈਕਟਰ 38 ਦੇ ਵਿੱਚ ਇੱਕ ਹੋਟਲ ਦੇ ਕਾਰੋਬਾਰੀ ਤੇ ਜਿਹੜੀ ਇੱਕ ਫਾਇਰਿੰਗ ਕੀਤੀ ਸੀ ਤੇ ਹੁਣੇ-ਹੁਣੇ ਜਿਹੜੀ ਪੰਜਾਬ ਪੁਲਿਸ ਵੱਲੋਂ ਜਿਹੜਾ ਕਿ ਇੱਕ ਖਾੜ ਦੇ ਜਿਹੜਾ ਪੁਲਿਸ ਵੱਲੋਂ ਜਿਹੜਾ ਇਹ ਦੱਸਿਆ ਜਾ ਰਿਹਾ ਕਿ ਦੋਨਾਂ ਦੇ ਵਿਚਾਲੇ ਜਿਹੜੀ ਮੁੱਠ ਭੇੜ ਹੋਈ ਆ ਉਸ ਤੋਂ ਬਾਅਦ ਜਿਹੜਾ ਪੁਲਿਸ ਵੱਲੋਂ ਅਨਕਾਊਂਟਰ ਕੀਤਾ ਜਾਂਦਾ ਤੇ ਪੁਲਿਸ ਵੱਲੋਂ ਪੈਰ 'ਚ ਗੋਲੀ ਮਾਰ ਕੇ ਫੜਿਆ ਜਾਂਦਾ ਇਹ ਵੱਡੀ ਖਬਰ ਆ ਹੁਣ ਤੁਹਾਨੂੰ ਪੂਰੀ ਵਿਸਤਾਰ ਦੇ ਨਾਲ ਚਰਨਾ ਪਾਉਣੇ ਆ ਕਿ ਕਿਸ ਤਰ੍ਹਾਂ ਇਹਨਾਂ ਦਾ ਅਨਕਾਊਂਟਰ ਕੀਤਾ ਗਿਆ ਕਿਵੇਂ ਹੁੰਦਾਗਾ ਉਸ ਤੋਂ ਪਹਿਲਾਂ ਤਾਂ ਮੈਂ ਇੱਕ ਰਾਜੇ ਬਰਿੰਗ ਦਾ ਬਿਆਨ ਸਾਹਮਣੇ ਆਇਆ ਉਹ ਸੁਣਾ ਦੇਵਾਂ ਫੇ ਤੁਸੀਂ ਪੂਰੀ ਗੱਲਬਾਤ ਸੁਣ ਲਿਓ ਤੇ ਜਿਹੜਾ ਆਪਣੇ ਕਮੈਂਟ ਭੇਜ ਜਰੂਰ ਕਰ ਦਿਓ ਅੱਜ ਰਾਜੇ ਬਰਿੰਗ ਦਾ ਬਿਆਨ ਆਇਆ ਕਹਿੰਦਾ ਜੇਕਰ ਸਾਡੀ ਸਰਕਾਰ ਆ ਗਈ ਤਾਂ ਨਸ਼ਾ ਕਹਿੰਦਾ ਫੇਰ ਵੀ ਨਹੀਂ ਬੰਦ ਹੋ ਸਕਦਾ ਕਹਿੰਦਾ ਇੱਕ ਸਾਡੇ ਵਾਲਾ ਭੂਪਾ ਐਸੇ ਕੈਪਟਨ ਕਹਿੰਦਾ ਇਹਨੇ 100 ਖਾਦਿਸੀ ਗੁਟਕਾ ਸਾਹ ਦੇ ਤੇ ਕਹਿੰਦਾ ਉਤੋਂ ਨਸ਼ਾ ਨਹੀਂ ਬੰਦ ਹੋਇਆ ਤੇ ਇਹਨੂੰ ਕੈਪਟਨ ਆ ਰਾਜੇ ਬਰਿੰਗ ਨੂੰ ਪੁੱਛਣਾ ਚਾਹਣਾ ਕਿ ਬ੍ਰਿੰਗ ਸਾਹਿਬ ਇਹ ਦੱਸਿਓ ਫਿਰ ਤੁਸੀਂ ਕਿਉਂ ਠਾਰਾ ਮਾਰਦੇ ਫਿਰਦੇ ਹੋ ਕਿ ਅਸੀਂ ਗੈਸਟਾਰ ਖਤਮ ਕਰ ਦਾਂਗੇ ਅਸੀਂ ਫਲਾਨਾ ਕੁਝ ਖਤਮ ਕਰ ਦਾਂਗੇ ਅਸੀਂ ਧਮਕਾ ਕੁਝ ਖਤਮ ਕਰ ਦਾਂਗੇ ਜਦੋਂ ਤੂੰ ਆਪ ਦੇ ਮੂੰਹ ਦੇ ਵਿੱਚੋਂ ਕਹਿ ਰਿਹਾ ਕਿ ਨਸ਼ਾ ਖਤਮ ਨਹੀਂ ਹੁੰਦਾ ਤੇ ਚਾਹ ਪੀਣ ਵਾਲਾ ਬੰਦਾ ਚਾਹ ਨਹੀਂ ਛੱਡ ਸਕਦਾ ਤੇ ਫਿਰ ਨਸ਼ਾ ਕੰਮੇ ਖਤਮ ਹੋ ਜਾਊਗਾ ਇੱਕ ਤਾਂ ਉਹ ਨਸ਼ਾ ਜਿਹੜੇ ਬੰਦੇ ਆ ਨੂੰ ਜਿਹੜਾ ਕੁਦਰਤੀ ਤੌਰ ਤੇ ਆਪਾਂ ਕਹਿੰਦੇ ਇੱਕ ਬਿਮਾਰੀ ਤੌਰ ਤੇ ਲੱਗੇਗਾ ਕਿ ਜਿਹੜਾ ਬੰਦਾ ਖਾਂਦਾਗਾ ਚਾਹ ਭੁੱਕੀ ਖਾਂਦਾ ਚਾਹ ਪੀਂਵ ਖਾਂਦਾ ਜੋ ਵੀ ਖਾਂਦਾ ਹੈ ਸਭ ਤੋਂ ਮਾੜੀ ਚੀਜ਼ ਆ ਸਾਰਾ ਨਸ ਹੀ ਮਾਰੇਗਾ ਇੱਕ ਉਹ ਚੀਜ਼ ਆ ਇੱਕ ਉਹ ਚਿੱਟਾ ਜਿਹੜਾ ਬਾਹਰੋਂ ਸਪਲਾਈ ਹੁੰਦਾ ਬਾਹਰੋਂ ਸਪਲਾਈ ਹੋ ਕੇ ਸਾਡੇ ਬੱਚਿਆਂ ਤੱਕ ਪਹੁੰਚਦਾ ਜਿਨੇ ਸਾਡੀਆਂ ਜਵਾਨੀ ਦੇ ਜਵਾਨੀਆਂ ਬਰਬਾਦ ਕਰ ਦਿੱਤੀਆਂ ਤੇ ਉਹ ਵੀ ਤੁਹਾਡੇ ਤੋਂ ਬੰਦ ਨਹੀਂ ਹੋ ਸਕਦਾ ਫੇ ਤੁਸੀਂ ਇੱਥੇ ਕਰਨ ਕੀ ਆਇਓ ਫਿਰ ਬੋਟਾ ਕਾਲੇ ਹਿਸਾਬ ਦੇ ਨਾਲ ਮੰਗਦੇ ਹੋ ਜੇ ਤੁਹਾਡੇ ਕੋਲੇ ਪੁਲਸਾ ਐਡਾ ਬੜਾ ਲਾਲ ਅਕਸ਼ਰ ਤੰਤਰ ਮਸਦਰ ਸਾਰਾ ਕੁਝ ਹੋਣ ਦੇ ਬਾਅਦ ਸਜੂਦ ਵੀ ਤੁਸੀਂ ਮੰਨ ਰਹੇ ਹੋ ਕਿ ਨਸ਼ਾ ਬੰਦ ਨਹੀਂ ਹੁੰਦਾ ਤੇ ਫਿਰ ਤੁਸੀਂ ਕਿਉਂ ਗਲੀ ਗਲੀ ਕੇ ਇਸ ਤਰ੍ਹਾਂ ਫਿਰਦੇ ਹੋ ਹਲ ਹਲ ਕਰਦੇ ਦੂਸਰੇ ਜਿਹੜੇ ਕਿ ਖਾਬਰਾ ਉਹਨੇ ਕਿਹਾ ਕਿ ਭਾਈ ਅੰਬਰਤ ਪਾਲ ਸਿੰਘ ਦੇ ਕੋਲ ਕਿਹੜੀ ਗਿੱਦੜ ਸਿੰਘੀ ਆ ਕਿ ਅੰਬਰਤ ਪਾਲ ਨਸ਼ਾ ਬੰਦ ਕਰ ਸਕਦਾ ਹੈਗਾ ਅੰਬਰਤਪਾਲ ਕੋਲੇ ਗਿੱਦੜ ਸਿੰਘੀ ਹੈਗੀ ਆ ਉਹ ਜਿਹੜੀ ਅਕਾਲ ਪੁਰਖ ਨੇ ਦਿੱਤੀ ਹੋਈ ਆ ਜਿਹੜੀ ਕਿ ਉਸ ਦੀ ਦਾਤ ਦਿੱਤੀ ਆ ਪਰਮਾਤਮਾ ਨੇ ਜਿਹੜੀ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਜਿਹੜਾ ਪੰਜ ਪਿਆਰੇ ਸਾਜੇ ਉਹਦੇ ਵਿੱਚੋਂ ਨਿਕਲੇ ਹੋਈ ਆ ਇਹ ਪੰਜ ਪਿਆਰੇ ਸਾਜੇ ਉਸ ਤੋਂ ਬਾਅਦ ਅੰਬਰਤ ਦੀ ਪਾਲ ਸਕੀ ਅੰਬਰਤ ਦੀ ਜਦੋਂ ਬੰਦਾ ਪਾਲ ਸਕ ਲੈਂਦਾ ਫਿਰ ਉਹਦੇ ਜਿਹੜਾ ਇੱਕ ਜਜ਼ਬਾ ਬੋਲਣ ਦਾ ਲੈ ਜਾ ਤੇ ਤਰੀਕਾ ਤੇ ਨੌਜਵਾਨਾਂ ਨੂੰ ਇੱਕ ਚੁੰਮਕ ਵਾਂਗ ਖਿੱਚਦਾ ਆਪਣੇ ਵੱਲ ਆ ਤੇ ਫਿਰ ਨੌਜਵਾਨਾਂ ਨੂੰ ਇਹ ਇੱਕ ਕਹਿਣਾ ਪੈਂਦਾ ਨਾ ਨੌਜਵਾਨਾਂ ਨੂੰ ਫੜਨਾ ਪੈਂਦਾ ਨਾ ਉਹਨੂੰ ਜੇਲ੍ਹਾਂ ਚ ਧੱਕਣਾ ਪੈਂਦਾ ਤੇ ਨਾ ਉਹਨਾਂ ਨੂੰ ਕੁੱਟਣਾ ਪੈਂਦਾ ਤੇ ਨਾ ਹੀ ਪੁਲਿਸ ਉਹਨਾਂ ਦੇ ਗੋਲੀ ਮਾਰਨੀ ਪੈਂਦੀ ਆ ਤੇ ਉਹਨੂੰ ਸਮਝਾਉਣ ਦਾ ਤਰੀਕਾ ਤੇ ਲੈਜਾ ਤੇ ਉਹ ਕਾਲਪੁਰਖ ਦੇ ਨਾਲ ਜੋੜਨਾ ਜਦੋਂ ਬੰਦਾ ਕਾਲਪੁਰਖ ਦੇ ਨਾਲ ਜੁੜਦਾ ਉਸ ਬਾਣੀ ਤੇ ਬਾਣੇ ਨਾਲ ਜੁੜਦਾ ਤੇ ਆਟੋਮੈਟਿਕ ਹੀ ਨਸਾ ਛੜਦਾਗਾ ਤੇ ਜੇਕਰ ਗਿੱਦੜ ਸਿੰਘ ਨਹੀਂ ਫੇ ਤੁਹਾਨੂੰ ਡਰ ਕਾ ਦਾ ਭਾਈ ਅੰਮਰਤਪਾਲ ਸਿੰਘ ਨੂੰ ਬਾਹਰ ਕੱਢ ਕੇ ਦੇਖ ਲੋ ਆਪੇ ਪਤਾ ਲੱਗ ਜਾਊ ਭਾਈ ਕਿੰਨਾ ਕ ਨਸਾ ਬੰਦ ਹੁੰਦਾ ਕਿ ਨਹੀਂ ਬੰਦ ਹੁੰਦਾ ਇਹ ਕੁਾਰੇ ਅੰਮਰਤਪਾਲ ਸਿੰਘ ਨੂੰ ਸੜਕ 'ਦਾ ਵੇਖ ਲੋ ਇਹ ਆ ਕੋਈ ਟੂਣਾ ਕੰਮ ਕਰ ਜੇ ਹੋ ਸਕਦਾ ਕਿ ਜਿਸ ਤਰ੍ਹਾਂ ਤੁਹਾਡੀ ਬਖਲਾਟ ਆ ਕਿ ਤੁਸੀਂ ਭਾਈ ਅੰਮਰਤਪਾਲ ਅੰਮਰਤਪਾਲ ਕੂਕਦੇ ਰਹਿੰਦੇ ਹੋ ਲੱਗਦਾ ਸੁਪਨੇ ਦੇ ਵਿੱਚ ਵੀ ਤੁਹਾਨੂੰ ਦਿਖਾਈ ਦਿੰਦਾ ਹੋਊਗਾ ਹੁਣ ਆਪਾਂ ਗੱਲ ਕਰਦੇ ਹਾਂ ਕਿ ਪੁਲਿਸ ਕਮੇ ਇਨਕਾਊਂਟਰ ਕਰਦੀ ਆ ਕਮੇ ਇਹਨਾਂ ਦਾ ਬਦਮਾਸ਼ਾਂ ਦੇ ਨਾਲ ਮਠ ਭੇੜ ਹੁੰਦਾਗਾ ਕਮੇ ਇਹਨਾਂ ਵਿਚਾਲੇ ਗੋਲੀ ਚੱਲਦੀ ਆ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਤੇ ਹੁਣ ਵੀ ਕਹਿਣਾਗਾ ਕਿ ਸਵੇਂ ਸਾਰੇ ਆਮ ਜਿਹੜਾ ਕਿ ਪੰਜਾਬ ਜਾਂ ਪੰਜਾਬ ਦੇ ਵਿੱਚ ਜਾਂ ਪੰਜਾਬ ਤੋਂ ਬਾਹਰੋਂ ਜਿਹੜਾ ਕਿ ਪੰਜਾਬ ਪੁਲਿਸ ਇੱਕ ਫੇਕ ਇਨਕਾਊਂਟਰ ਕਰ ਰਹੀ ਆ ਝੂਠੇ ਇਨਕਾਊਂਟਰ ਕਰ ਰਹੀ ਆ ਸਿਰਫ ਪੈਰ ਦੇ ਵਿੱਚ ਗੋਲੀ ਵੱਜਦੀ ਆ ਗਿੱਟੇ ਦੇ ਵਿੱਚ ਗੋਲੀ ਵੱਜਦੀ ਆ ਫੇਰ ਫੜਦੇ ਆ ਨੂੰ ਫੜ ਕੇ ਗੋਲੀ ਮਾਰੀ ਜਾਂਦੀ ਹੈ ਸਾਡੇ ਸੂਤਰਾ ਤੋਂ ਵੱਡੀ ਜਿਹੜੀ ਖਬਰ ਆ ਤਾ ਨੂੰ ਸੁਣਾਉਣੇ ਆ ਕਿ ਕੋਈ ਇਹਨਾਂ ਵਿਚਾਲੇ ਗੋਲੀ ਨਹੀਂ ਚੱਲਦੀ ਪਹਿਲਾ ਗੈਂਗਸਟਰ ਨੂੰ ਫੜਦੇ ਆ ਜਦੋਂ ਜਿਹੜਾ ਕਿ ਇਹਨਾਂ ਉੱਤੇ ਦਬਾਅ ਪੈਂਦਾ ਕਿ ਗੈਂਗਸਟਰਾਂ ਨੂੰ ਫੜਿਆ ਨਹੀਂ ਜਾਂਦਾ ਫਿਰ ਇਹ ਬਾਹਰ ਕੱਢਦੇ ਆ ਇੱਕ ਆਧਾਰਨਾ ਨਹੀਂ ਸੈਂਕੜੇ ਆਧਾਰਨਾ ਪਈਆਂ ਨੇ 1990-92 ਦਾ ਹੱਕੇ ਵਿੱਚ ਵੀ ਤੁਹਾਨੂੰ ਦੱਸਦਾ ਕਿ ਪੁਲਿਸ ਇਸ ਤਰ੍ਹਾਂ ਹੀ ਕਰਦੀ ਸੀ ਆਪਣੇ ਫੜ ਕੇ ਬੰਦੇ ਜਿਹੜਾ ਕਿ ਨੌਜਵਾਨਾਂ ਦਾ ਪੁਲਿਸੋਂ ਮਲਿਆ ਨੌਜਵਾਨਾਂ ਦਾ ਤੁਸੀਂ ਦੇਖਿਆ ਕਿ ਜਿਹਦਾ ਸੁਬਾ ਸਹਰੰਦ ਮਰਿਆਗਾ ਉਸ ਤੋਂ ਪਹਿਲਾਂ ਜਿਹਦਾ ਇਹਨਾਂ ਨੂੰ ਅਮਰ ਕੈਦ ਹੋਈ ਆ ਕਵੇਂ ਥਾਣੇ ਦੇ ਵਿੱਚੋਂ ਚਾਰ ਨੌਜਵਾਨ ਪੁਲਿਸ ਵਾਲੇ ਗਰੀਬ ਘਰਾਂ ਦੇ ਮੁੰਡਿਆਂ ਨੂੰ ਜਿਹੜਾ ਕਿ ਇੱਕ ਝੂਠੇ ਪੁਲਿਸ ਮਕਾਲ ਵਿੱਚ ਮਾਰ ਦਿੱਤਾ ਕਹਿ ਦਿੱਤਾ ਜੀ ਖਾੜਕੂਆਂ ਦੀ ਗੋਲੀ ਲੱਗ ਗਈ ਆ ਤੇ ਉਹਨਾਂ ਦੇ ਨਾਲ ਮਰ ਗਏ ਤੇ ਇਹਨਾਂ ਨੇ ਫੇਕ ਅਨਕਾਊਂਟਰ ਕੀਤਾ ਇਸ ਤਰ੍ਹਾਂ ਹੀ ਪੁਲਸ ਕਹਿੰਦੀ ਆ ਕਿ ਸਾਡੇ ਗੋਲੀ ਲੱਗ ਗਈ ਆਲੇ-ਵੱਲੇ ਗੋਲੀ ਚਲਾ ਲੈਂਦੇ ਆ ਸਭ ਕੁਝ ਸਾਨੂੰ ਪਤਾ ਤੇ ਸਭ ਕੁਝ ਲੋਕਾਂ ਨੂੰ ਪਤਾ ਇਹ ਬੁੱਧੂ ਨਾ ਬਣਾਓ ਇਹ ਕਹਾਣੀਆਂ ਹੁਣ ਪੁਰਾਣੀਆਂ ਹੋ ਗਈਆਂ ਹੁਣ ਨਵੀਂ ਕਹਾਣੀ ਕੱਢ ਲਓ ਕੋਈ ਠੀਕ ਆ ਕਿ ਭਾਈ ਤੁਸੀਂ ਫੜ ਲਿਆ ਹੋਣਾ ਫੜ ਕੇ ਜਿਹੜੇ ਕਿ ਇਹ ਹਰ ਇੱਕ ਦੇ ਗੋਲੀ ਗਿੱਟੇ 'ਚ ਵੱਜਦੀ ਆ ਜਿੰਨੇ ਤੁਸੀਂ ਗੈਂਗਸਟਰ ਫੜਦੇ ਹੋ ਕਰੀਬ 6 ਮਹੀਨੇ ਦਾ ਇਹ سلسلہ ਚੱਲ ਰਿਹਾ ਇੱਕ ਫੜਦੇ ਹੋ ਦੋ ਫੜਦੇ ਹੋ ਸਾਰਿਆਂ ਦੇ ਗੋਲੀ ਗਿੱਟੇ ਤੇ ਵੱਜਦੀ ਆ ਪਰ ਕੁਝ ਨੌਜਵਾਨਾਂ ਨੂੰ ਜਦੋਂ ਤੁਸੀਂ ਮਾਰਨਾ ਸ਼ੁਰੂ ਕਰ ਦਿੱਤਾ ਤੇ ਜਦੋਂ ਜੁਪੀ ਦੇ ਵਿੱਚ ਜਾ ਕੇ ਤੁਸੀਂ ਪਿਲੀ ਭੀਤ ਦੇ ਵਿੱਚ ਆ ਤਾਂ ਨੌਜਵਾਨਾਂ ਨੂੰ ਤੇ ਜਿਹੜਾ ਕਿ ਉਹਨਾਂ ਨੂੰ ਗੋਲੀਆਂ ਮਾਰੀਆਂ ਉਸ ਤੋਂ ਬਾਅਦ ਤੁਹਾਡੇ ਵਿਰੁੱਧ ਜਿਹੜਾ ਕਿ ਐਪਲੀਕੇਸ਼ਨਾਂ ਜਿਹੜੀਆਂ ਉਹ ਹਾਈ ਕੋਰਟ ਦੇ ਵਿੱਚ ਰੇਟਾ ਪੈਣ ਲੱਗੀਆਂ ਤੇ ਲੋਕ ਖੜੇ ਹੋ ਗਏ ਲੋਕਾਂ ਨੇ ਜਿਹੜਾ ਕਿ ਪੰਜਾਬ ਸਰਕਾਰ ਦੇ ਵਿਰੁੱਧ ਤੇ ਪੰਜਾਬ ਪੁਲਿਸ ਦੇ ਵਿਰੁੱਧ ਇੱਕ ਵੱਡਾ ਸੰਘਰਸ਼ ਵਿੜਨ ਲੱਗੇ ਤਾਂ ਫਿਰ ਤੁਸੀਂ ਇਹ ਰੁਕ ਅਪਣਾਇਆ ਪਹਿਲਾਂ ਤੁਸੀਂ ਸਿੱਧਾ ਮਾਰ ਦਿੰਦੇ ਸੀ ਜਦੋਂ ਸਿਵਲ ਕੋਰਟ ਆ ਲੱਗੀ ਵੀ ਵੀ ਸਾਲ ਦੀ ਸਜ਼ਾ ਸੁਣਾਉਣਾ ਤੇ ਫਿਰ ਤੁਸੀਂ ਡਰੇ ਆ ਤੇ ਫਿਰ ਤੁਸੀਂ ਇੱਕ ਨਮਾ ਤਰੀਕਾ ਬਣਾ ਲਿਆ ਜੀ ਫੜ ਕੇ ਉਹਨੂੰ ਗਿੱਟੇ ਦੇ ਵਿੱਚ ਗੋਲੀ ਮਾਰੋ ਕਹਿ ਦਿੱਤਾ ਜੀ ਮੁੱਠ ਭੇੜ ਹੋ ਗਈ ਆ ਮੈਂ ਪਹਿਲਾਂ ਵੀ ਦੱਸਿਆ ਕਿ ਤੁਸੀਂ ਪਹਿਲਾਂ ਗੈਂਗਸਟਰ ਨੂੰ ਕਾਬੂ ਕਰਦੇ ਹੋ ਫਿਰ ਉਹਨਾਂ ਤੋਂ ਅਸਲਾ ਕਢਾਉਣ ਜਾਂਦੇ ਹੋ ਫਿਰ ਉਹ ਅਸਲਾ ਲੋਡ ਕਰਿਆ ਪਿਆ ਹੁੰਦਾਗਾ ਤੇ ਤੁਸੀਂ ਹੱਥ ਖੜੀਆਂ ਉਹਦੇ ਖੋਲ ਦਿੰਦੇ ਹੋ ਤੇ ਤੁਹਾਡੀ ਡਾਰ ਹੁੰਦੀ ਆ 150 ਜਾਣੇ ਦੀ ਇੱਕ ਗੈਂਗਸਟਰ ਹੁੰਦਾ ਉਹ ਤੁਹਾਡੇ ਉੱਤੇ ਗੋਲੀ ਚਲਾ ਦੂਗਾ ਇੱਕ ਕਿੱਡੀਆਂ ਜਿਹੜੀਆਂ ਹੱਦਾਂ ਨੇ ਕਬੀਨਗੇ ਵਾਲੀਆਂ ਗੱਲਾਂ ਨੇ ਜਿਹੜੀਆਂ ਕਿੱਡਾ ਇਹ ਝੂਠ ਬੋਲਿਆ ਜਾ ਰਿਹਾ ਫੜ ਕੇ ਤੁਸੀਂ ਕਹਿੰਦੇ ਜੀ ਸਾਡੇ ਉੱਤੇ ਨਹੀਂ ਫਾਇਰਿੰਗ ਕਰਤਾ ਤੇ ਤੁਹਾਡੇ ਕਿਸੇ ਦੇ ਗੋਲੀ ਨਹੀਂ ਲੱਗਦੀ ਉਹਦੇ ਤੇ ਗਿੱਟੇ 'ਚ ਗੋਲੀ ਲੱਗ ਜੰਦੀ ਆ ਇੱਕ ਸਾਰਾ ਫੇਕ ਐਨਕਾਊਂਟਰ ਕੀਤਾ ਜਾ ਰਿਹਾ ਠੀਕ ਆ ਕਿ ਭਾਈ ਤੁਸੀਂ ਜਿਸ ਨੇ ਕ੍ਰਾਇਮ ਕੀਤਾ ਚਾਹ ਕੋਈ ਮਰਜੀ ਆ ਉਹਨੂੰ ਫੜੋ ਫੜ ਕੇ ਉਹਨੂੰ ਅਦਾਲਤ ਦੇ ਵਿੱਚ ਪੇਸ਼ ਕਰੋ ਅਦਾਲਤ ਉਹਨੂੰ ਚਾਹੇ ਫਾਂਸੀ ਦੇਵੇ ਕਿਆ ਉਮਰ ਕਾਇਦ ਕਰੇ ਚਾਹੇ 10 ਸਾਲ ਕਰੇ 2 ਸਾਲ ਕਰੇ 4 ਸਾਲ ਕਰੇ ਉਹ ਆਦਤ ਨੇ ਦੇਖਣਾ ਅੱਗੇ ਪਰ ਇਹ ਕਿਹੜਾ ਹੋਇਆ ਜਿੱਥੇ ਤੁਸੀਂ ਪੜ੍ਹਦੇ ਹੋ ਮਾਨਸਾਹ ਦੇ ਵਿੱਚ ਪੜ੍ਹੇਗੇ ਜੀ ਅਨਕਾਉਂਟਰ ਕਰਤਾ ਗਿੱਟੇ 'ਚ ਗੋਲੀ ਵੱਜੀ ਖਾਨੜੇ ਤੇ ਪੜ੍ਹਿਆ ਗਿਆ ਗਿੱਟੇ 'ਚ ਗੋਲੀ ਵੱਜੀ ਫਲਾਨੇ ਦਾ ਪੜ੍ਹਿਆ ਗਿਆ ਗਿੱਟੇ 'ਚ ਗੋਲੀ ਵੱਜੀ ਤੇ ਤੁਹਾਡੇ ਪੁਲਿਸ ਵਾਲੇ ਗੁੰਡੇ ਜਿਨੇ ਸੀਆਈ ਸਟਾਪ ਬਠਿੰਡਾ ਦੇ ਵਿੱਚ ਇੱਕ ਟੀਚਰ ਆ ਨੌਜਵਾਨ ਨੂੰ ਜਿਹੜਾ ਕਿ ਕਰੰਟ ਲਾ ਲਾ ਕੇ ਮਾਰ ਦਿੱਤਾ ਤੇ ਉਹਨੂੰ ਜਿਹੜਾ ਉੱਚ ਅਹੁਦੇ ਦਿੱਤੇ ਜਾ ਰਹੇ ਆ ਜਸਪ੍ਰੀਤ ਸਿੰਘ ਸਿਆਂ ਦੌੜ ਵਾਲਾ ਮੁੰਡਾ ਮਾਰ ਦਿੱਤਾ ਝੂਠਾ ਪੁਲਿਸ ਮੁਕਾਲਾ ਬਣਾ ਕੇ ਉਹਦੇ ਨਾਲ 2 ਘੰਟੇ ਗੱਲਾਂ ਕਰਕੇ ਉਹਨੂੰ ਸਮਾਦ ਉੱਤੇ ਲਾ ਕੇ ਤੇ ਅੱਜ ਤੁਸੀਂ ਫਿਰ ਉਹਦੇ ਡਰ ਦੇ ਮਾਰੇ ਪੁਲਿਸ ਵਾਲੇ ਕੰਮੇ ਉਹਦੀਆਂ ਮਿੰਟਾ ਕਰਦੇ ਸੀ ਜਿਹੜਾ ਕਰਨਲ ਪਰਿਵਾਰ ਦੀਆਂ ਕਿ ਸਾਨੂੰ ਬਚਾ ਲਓ ਆਸਲ ਉਹਨਾਂ ਨੂੰ ਇਹ ਡਰ ਸਤਾਉਂਦਾ ਸੀ ਕਿ ਸੀਬੀਆਈ ਕੋਲ ਇਨਕਵੈਰੀ ਜੇ ਬਾਗੇ ਤਾਂ ਸਾਡਾ ਕੱਖ ਨਹੀਂ ਰਹਿਣਾ ਸਾਨੂੰ ਵੀ ਉਸ ਤਰ੍ਹਾਂ ਉਰਾਂ ਕੈਦ ਹੋਣਗੇ ਆ ਪਰ ਤੁਸੀਂ ਲੋਕਾਂ ਤੋਂ ਲੁਕਾ ਲੋਗੇ ਇਹ ਗੱਲਾਂ ਪਰਮਾਤਮਾ ਤੋਂ ਹੀ ਲੁਕਾਰਗੇ ਪਰਮਾਤਮਾ ਦੇਖ ਰਿਹਾ ਸਭ ਕੁਝ ਤਾਹਾਂ ਤੋਂ ਇਸ ਕਰਕੇ ਜਿਹੜੀਆਂ ਜਿਹੜੀਆਂ ਝੂਠੀਆਂ ਕਹਾਣੀਆਂ ਫੇਕ ਇਨਕਾਉਂਟਰ ਆ ਜਿਹੜਾ ਇਹ ਸਰਕਾਰ ਨੂੰ ਚਾਹੀਦਾ ਕਿ ਪੁਲਿਸ ਨੂੰ ਹਦਾਇਤਾਂ ਕਰੇ ਕਿ ਭਾਈ ਤੁਸੀਂ ਜੋ ਮਰਜ਼ੀ ਫੜੋ ਬੰਦੇ ਨੂੰ ਫੜ ਕੇ ਤੁਸੀਂ ਅਦਾਲਤ ਦੇ ਵਿੱਚ ਪੇਸ਼ ਕਰੋ ਵੀ ਤੁਸੀਂ ਇਹ ਗੱਲ ਕਿੱਥੋਂ ਦੀ ਆ ਹਰ ਇੱਕ ਦੇ ਗਿੱਟੇ 'ਚ ਹੀ ਗੋਲੀ ਵਜਦੀ ਆ ਨਾ ਕਿ ਜਿਹੜੇ ਢਿੱਡ 'ਚ ਵਜਦੀ ਨਾ ਲੱਤ 'ਚ ਵਜਦੀਆਂ ਦਾ ਸਾਥੀ 'ਚ ਵਜਦੀ ਆ ਨਾ ਕਿ ਸਿਰ 'ਚ ਵਜਦੀ ਆ ਜੇਕਰ ਮੁਕਾਬਲਾ ਇਸ ਤਰ੍ਹਾਂ ਨਹੀਂ ਮੁਕਾਬਲੇ ਹੁੰਦੇ ਹੁੰਦੇ ਮੁਕਾਬਲੇ ਹੋਏ ਸੀ 1990-92 ਦਾ ਹੱਕੇ ਵਿੱਚ ਕੁਝ ਕੁਝ ਕਿ ਜਗ੍ਹਾ ਤੇ ਹੋਏ ਸੀ ਜਹਾ ਆਪਾਂ ਦੇਖਦੇ ਆ ਕਿ ਆਰਮੀ ਦੇ ਵਿੱਚ ਆ ਤੇ ਜਿਹੜਾ ਕਿ ਪਾਕਿਸਤਾਨ ਜਾਂ ਕੋਈ ਹੋਸਰਾਦਾ ਲੱਗਦੇ ਉੱਥੇ ਮੁਕਾਬਲੇ ਹੁੰਦੇ ਆ ਉਹ ਹੁੰਦੇ ਆ ਅਨਕਾਉਂਟਰ ਆ ਪਰ ਧਾਣੇ ਜਿਹੜੇ ਅਨਕਾਉਂਟਰ ਤੁਸੀਂ ਕਰ ਰਹੇ ਹੋ ਅੱਜ ਪੰਜਾਬ ਪੁਲਿਸ ਕਰ ਰਹੀ ਆ ਸੜਿਆਂ ਫੇਕ ਅਨਕਾਉਂਟਰ ਨੇ ਸਾਰਾ ਕੁਝ ਇੱਕ ਝੂਠ ਬੋਲਿਆ ਜਾ ਰਿਹਾ ਇੱਕ ਆਪਣਾ ਚਮ ਬਚਾਉਣ ਦੇ ਖਾਤਰ ਤੇ ਇਸ ਵੀਡੀਓ ਨੂੰ ਤੁਸੀਂ ਜਰੂਰ ਸ਼ੇਅਰ ਕਰ ਦਿਓ ਆਪਣੇ ਕਮੈਂਟ ਜਰੂਰ ਲਿਖ ਦਿਓ ਕਮੈਂਟ ਜਰੂਰ ਲਿਖਦਿਆ ਕਰੋ ਕਿ ਪੁਲਿਸ ਸੱਚੀ ਮਿੱਥੀ ਸੱਚੇ ਐਂਕਾਊਂਟਰ ਕਰ ਰਹੀ ਹੈ ਜੀ